ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਜਿਹੜੀ ਟ੍ਰਿਕ ਦੱਸਣ ਜਾ ਰਹੇ ਹਾਂ, ਬਹੁਤ ਵਧੀਆ ਟ੍ਰਿਕ ਹੈਗੀ। ਜਿਵੇਂ ਕੱਪੜੇ ਆਪਾਂ ਤੈਹਾਂ ਲਗਾਉਂਦੇ ਆ ਤੇ ਤੈਹਾਂ ਆਪਣੀਆਂ ਖੁੱਲ੍ਹ ਜਾਂਦੀਆਂ ਕੱਪੜਿਆਂ ਦੀਆਂ, ਤੇ ਜਦੋਂ ਆਪਾਂ ਅਲਮਾਰੀ ਦੇ ਵਿੱਚ ਰੱਖਦੇ ਹਾਂ ਤਾਂ ਬੱਚੇ ਖਿੱਚ ਲੈਂਦੇ ਆ, ਖਿੱਚ ਕੇ ਸਾਰੇ ਖਿੱਲਰ ਜਾਂਦੇ ਆ ਕੱਪੜੇ। ਤੇ ਅੱਜ ਆਪਾਂ ਤੁਹਾਨੂੰ ਜਿਵੇਂ ਤਹਿ ਲਾਉਣੀ ਦੱਸਾਂਗੇ, ਇਹਦੇ ਨਾਲ ਕੱਪੜੇ ਬਿਲਕੁਲ ਨਹੀਂ ਖੁੱਲ੍ਹਦੇ। ਜਿਵੇਂ ਆਪਾਂ ਤਹਿ ਲਾਵਾਂਗੇ ਤੇ ਜਾਂ ਜਦੋਂ ਆਪਾਂ ਕਿਤੇ ਟੂਰ ਵਗੈਰਾ ਤੇ ਜਾਂਦੇ ਹਾਂ ਤੇ ਕੱਪੜੇ ਆਪਾਂ ਬੈਗ ਦੇ ਵਿੱਚ ਪਾਉਂਦੇ ਤੇ ਬੈਗ 'ਚੋਂ ਜਦੋਂ ਕੱਢਦੇ ਹਾਂ ਤਾਂ ਆਪਾਂ ਖਿੱਲਰ ਜਾਂਦੇ ਆ ਆਪਣੇ ਕੱਪੜੇ। ਤੇ ਜਿਹੜੀ ਆਪਾਂ ਹੁਣ ਤਹਿ ਲਾ ਕੇ ਤੁਹਾਨੂੰ ਦੱਸਾਂਗੇ, ਇਹਦੇ ਨਾਲ ਨਾ ਤਾਂ ਖੁੱਲਣ ਤੇ ਨਾਲੇ ਇੱਕ ਥਾਂ ਤੇ ਜਗ੍ਹਾ ਤੇ ਉਸੇ ਤਰ੍ਹਾਂ ਉਵੇਂ ਹੀ ਫਿੱਟ ਹੋਏ ਪਏ ਰਹਿਣਗੇ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਤਹਿ ਲਗਾਉਣੀ ਆ ਕੱਪੜਿਆਂ ਦੀ, ਟੀ-ਸ਼ਰਟਾਂ ਦੀ, ਜੀਨਾਂ ਦੀ ਤੇ ਆਪਣੀਆਂ ਜਰਾਬਾਂ ਵਗੈਰਾ ਦੀ। ਜਰਾਬਾਂ ਵੀ ਜਿਵੇਂ ਗੁੰਮ ਜਾਂਦੀਆਂ, ਬੱਚੇ ਗੁਮਾ ਲੈਂਦੇ ਆ ਜਦੋਂ ਬਾਹਰ ਅੰਦਰ ਜਾਂਦੇ। ਇੱਕ ਜਰਾਬ ਆਪਾਂ ਨੂੰ ਮਿਲ ਜਾਂਦੀ, ਇੱਕ ਥਿਆਉਂਦੀ ਨਹੀਂ। ਜਦੋਂ ਆਪਾਂ ਧੋ ਕੇ ਉਹਨਾਂ ਨੂੰ ਇਕੱਠੀਆਂ ਕਰਕੇ ਇਸ ਤਰ੍ਹਾਂ ਰੱਖਾਂਗੇ ਤਾਂ ਉਹ ਗੁੰਮਣਗੀਆਂ ਵੀ ਨਹੀਂ ਤੇ ਆਪਣੇ ਕੱਪੜੇ ਆ ਜਿਹੜੇ ਇਸ ਤਰ੍ਹਾਂ ਆਪਾਂ ਨੂੰ ਵਧੀਆ ਫੋਲਡ ਹੋ ਰਹਿਣਗੇ। ਤੁਹਾਨੂੰ ਦੱਸਦੇ ਹਾਂ ਹੁਣ ਤਹਿ ਲਗਾ ਕੇ ਵੀ ਕਿਸ ਤਰ੍ਹਾਂ ਟੀ-ਸ਼ਰਟ ਦੀ ਤਹਿ ਕਿਵੇਂ ਲਗਾਉਣੀ ਆ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਬਾਹਾਂ ਇਹ ਵਿੱਚ ਫੋਲਡ ਕਰ ਲਈਆਂ ਤੇ ਇੱਥੋਂ ਕਫ ਇਸ ਤਰ੍ਹਾਂ ਹੀ ਫੋਲਡ ਕਰ ਲੈਣੇ ਆ। ਇਸ ਤਰ੍ਹਾਂ ਇੱਥੋਂ ਫੋਲਡ ਕਰ ਲਓ ਤੇ ਆਹ ਜਿਹੜਾ ਗਲਾ ਇਸ ਨੂੰ ਚੱਕ ਕੇ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਫਿਕਸ ਕਰ ਦੇਣਾ ਇਹ ਤਹਿ ਦੇ ਵਿੱਚ। ਤੇ ਹੁਣ ਤੁਸੀਂ ਦੇਖੋ, ਇਹ ਨਾ ਤਾਂ ਖੁੱਲੇ, ਆਪਾਂ ਜਿੱਥੇ ਮਰਜ਼ੀ ਇਹਨੂੰ ਆਪਾਂ ਇਸ ਤਰ੍ਹਾਂ ਵੀ ਜਿੱਥੇ ਮਰਜ਼ੀ ਆਪਾਂ ਐਂ ਰੱਖ ਸਕਦੇ ਹਾਂ, ਕੋਈ ਖੁੱਲ੍ਹਦੀ ਨਹੀਂ। ਅਲਮਾਰੀ ਦੇ ਵਿੱਚ ਜਦੋਂ ਆਪਾਂ ਰੱਖਾਂਗੇ ਤੇ ਇਸ ਤਰ੍ਹਾਂ ਤਹਿ ਚੌਰਸ ਦੀ ਚੌਰਸ ਉਸੇ ਤਰ੍ਹਾਂ ਪਈ ਰਹੂਗੀ ਤੇ ਉਸੇ ਤਰ੍ਹਾਂ ਹੀ ਚੱਕ ਲਓਗੇ। ਜੇ ਤੁਸੀਂ ਬੈਗ ਦੇ ਵਿੱਚ ਰੱਖੋਗੇ ਤਾਂ ਬੈਗ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਪਈ ਰਹੂਗੀ। ਹੁਣ ਆਪਾਂ ਤੁਹਾਨੂੰ ਹੁੱਡੀ ਦੀ ਦੱਸਦੇ ਹਾਂ, ਹੁੱਡੀ ਦੀ ਆਹ ਜਿਹੜਾ ਟੋਪਾ ਹੁੰਦਾ ਉਹ ਕਿਸ ਤਰ੍ਹਾਂ ਦੀ ਤਹਿ ਲਗਾਉਣੀ ਹੈਗੀ। ਆਹ ਹੁੱਡੀ ਨੂੰ ਇਸ ਤਰ੍ਹਾਂ ਪਹਿਲਾਂ ਟੋਪੇ ਨੂੰ ਵਿੱਚ ਇਸ ਤਰ੍ਹਾਂ ਹੀ ਮੋੜ ਲੈਣਾ ਤੇ ਬਹੁਤ ਵਧੀਆ ਇਸ ਤਰ੍ਹਾਂ ਇਹਨਾਂ ਨਾਲ ਇਸ ਤਰ੍ਹਾਂ ਤਹਿ ਮਾਰਨ ਦੇ ਨਾਲ ਨਾ ਤਾਂ ਤਹਿ ਖੁੱਲ੍ਹਦੀ ਆ ਤੇ ਵਧੀਆ ਉਸੇ ਤਰ੍ਹਾਂ ਤਹਿ ਹੀ ਵਿੱਚੇ ਬਣੀ ਰਹਿੰਦੀ ਹੈਗੀ ਤਹਿ ਜਿਹੜੀ। ਆ ਦੇਖੋ ਤੁਸੀਂ, ਉਸ ਤਰ੍ਹਾਂ ਇਹ ਵੀ ਐਂ ਇਸ ਤਰ੍ਹਾਂ ਹੋ ਗਈ। ਹੁਣ ਨਾਲੇ ਤਾਂ ਤਹਿ ਛੋਟੀ ਬਣ ਜਾਂਦੀ ਹੈਗੀ, ਜ਼ਿਆਦਾ ਕੱਪੜੇ ਦੂਰ ਤੱਕ ਨਹੀਂ ਜਾਂਦੇ, ਖਿੱਲਰਦੇ ਨਹੀਂ ਜਦੋਂ ਆਪਾਂ ਬੈਗ 'ਚ ਪਾਉਂਦੇ ਹਾਂ। ਚਾਹੇ ਉਹਨਾਂ ਨੂੰ ਇਸ ਤਰ੍ਹਾਂ ਕਰਕੇ ਵੀ ਤੁਸੀਂ ਖੜੇ ਕਰਕੇ ਵੀ ਇਸ ਤਰ੍ਹਾਂ ਕਰਕੇ ਆਏ, ਜਿਵੇਂ ਟੀ-ਸ਼ਰਟਾਂ ਨੂੰ ਬੈਗ ਦੇ ਵਿੱਚ ਜਾਂ ਟੈਚੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਜਿੰਨੇ ਮਰਜ਼ੀ ਕੱਪੜੇ ਪਾ ਸਕਦੇ ਆ ਤੇ ਜਿਵੇਂ ਮਰਜ਼ੀ ਜਿੱਥੇ ਇਹਨੂੰ ਰੱਖ ਸਕਦੇ ਆ, ਕਿਉਂਕਿ ਇਹ ਜਮ੍ਹਾਂ ਤਹਿ ਖੁੱਲ੍ਹਦੀ ਨਹੀਂ ਹੈਗੀ। ਤੇ ਜਿਹੜੀ ਜੀਨ ਵਗੈਰਾ ਦੀ ਤਹਿ ਲਗਾਉਣੀ ਆ ਤੁਸੀਂ, ਜੀਨ ਵਗੈਰਾ ਦੀ ਤਹਿ ਵੀ ਆਪਾਂ ਉਸੇ ਤਰ੍ਹਾਂ ਐਂ ਲਾ ਸਕਦੇ ਹਾਂ। ਹੁਣ ਆਪਾਂ ਜੀਨ ਨੂੰ ਫੋਲਡ ਕਰਨੀ ਦੱਸਾਂਗੇ। ਜੀਨ ਇਸ ਤਰ੍ਹਾਂ ਇਹਨੂੰ ਫੋਲਡ ਕਰਨਾ, ਇਸ ਤਰ੍ਹਾਂ ਮਿਆਨੀ ਨੂੰ ਇੱਥੋਂ ਅੰਦਰ ਐਂ ਮੋੜ ਲੈਣਾ ਤੇ ਜੀਨਸ ਦੀ ਤਹਿ ਵੀ ਇਸ ਤਰ੍ਹਾਂ ਤੁਸੀਂ ਦੇਖ ਲਓ ਲੱਗ ਗਈ, ਸਾਫ਼ ਤਹਿ ਲੱਗ ਗਈ। ਇਸ ਤਰ੍ਹਾਂ ਇਹ ਲਾ ਕੇ ਇਹਨੂੰ ਵੀ ਤੁਸੀਂ ਇਸ ਤਰ੍ਹਾਂ ਇਹ ਰੱਖ ਦੇਣਾਗਾ। ਜਰਾਬਾਂ ਜਿਹੜੀਆਂ, ਜਰਾਬਾਂ ਦੀ ਤਹਿ ਵੀ ਤੁਹਾਨੂੰ ਲਗਾਉਣੀ ਦੱਸਾਂਗੇ, ਜਦੋਂ ਕਿ ਇਹ ਵੀ ਗੁੰਮ ਜਾਂਦੀਆਂ ਜਦੋਂ ਆਪਾਂ ਧੋ ਕੇ ਰੱਖਦੇ ਆ ਇਹਨਾਂ ਨੂੰ, ਉਹ ਇਹਨਾਂ ਨੂੰ ਵੀ ਉਸੇ ਤਰ੍ਹਾਂ ਹੀ ਤਹਿ ਲਗਾਉਣੀ ਆ, ਇਸ ਤਰ੍ਹਾਂ ਹੀ ਕਰਕੇ। ਇਸ ਤਰ੍ਹਾਂ ਹੀ ਇਹਦੀ ਵੀ ਤਹਿ ਲਗਾ ਦਾਂਗੇ। ਤੁਸੀਂ ਜਿੰਨੀਆਂ ਮਰਜ਼ੀ ਜੋੜੇ ਤੁਸੀਂ ਐ ਰੱਖ ਲਓ ਤੇ ਤੁਹਾਡੇ ਕਦੇ ਵੀ ਜੋੜੇ ਇਹ ਖੁੱਲਣਗੇ ਨਹੀਂ, ਨਾ ਜੋੜੇ ਗੁੰਮਣ। ਵੀ ਇੱਕ ਜੋੜਾ ਕਈ ਵਾਰੀ ਆਪਣੇ ਤੋਂ ਗੁੰਮ ਹੋ ਜਾਂਦਾ, ਇਸ ਤਰ੍ਹਾਂ ਜੋੜੇ ਦਾ ਜੋੜਾ ਇਸ ਤਰ੍ਹਾਂ ਹੀ ਰਹੂਗਾ। ਤੁਸੀਂ ਜਰਾਬਾਂ ਦੀ ਤਹਿ ਵੀ ਇਸ ਤਰ੍ਹਾਂ ਟੇਢੀਆਂ ਰੱਖ ਰੱਖ ਕੇ ਜਿੰਨੇ ਮਰਜ਼ੀ ਜੋੜੇ ਤੁਸੀਂ ਐ ਰੱਖ ਸਕਦੇ ਆਂਗੇ। ਹੁਣ ਆਪਾਂ ਇਸੇ ਤਰ੍ਹਾਂ ਲੋਅਰ ਦੀ ਵੀ ਤਹਿ ਲਾਵਾਂਗੇ, ਇਸ ਤਰ੍ਹਾਂ ਇਸੇ ਨੂੰ ਵੀ ਐਂ ਕਰਦੇ ਰਵਾਂਗੇ। ਤੁਸੀਂ ਆਹ ਤਹਿਾਂ ਦੇਖੀਆਂ, ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਹੁਣ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ।